ਦੇ ਅਹੁਦੇਦਾਰ ਸਾਹਿਬਾਨ ਅਜਨਾਲਾ ਤੋਂ ਸਰਦਾਰ ਸੁੰਦਰ ਸਿੰਘ ਤਲਾਬਪੁਰਾ ਸਾਹਿਬ, ਉਹਨਾਂ ਦੇ ਨਾਲ ਗੱਲ ਕਰਦੇ। ਸੋ ਕੀ ਕਹਿਣਾ ਚਾਹੋਗੇ ਸਰ ਇਹ ਮੌਕੇ ਦੇ ਹਾਲਾਤਾਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਬੇਦੀ ਛੰਨਾ, ਜਿਹੜਾ ਕਿ ਕੋਟ ਰਜਾਦਾ ਗੱਗੋਮਾਹਲ ਦੇ ਕੋਲ ਆ। ਇੱਥੇ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਬੜਾ ਵੱਧਦਾ ਜਾ ਰਿਹਾ, ਪਰ ਮੈਂ ਇੱਥੋਂ ਦੇ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਇਸ ਲੜਾਈ ਨੂੰ ਬੜੇ ਸ਼ਾਂਤੀ ਦੇ ਨਾਲ ਸਾਨੂੰ ਹੁਣ ਨਜਿੱਠਣਾ ਚਾਹੀਦਾ। ਇਹਦੇ ਵਿੱਚ ਗੱਲ ਜੋ ਆਪਾਂ ਮਹਿਸੂਸ ਕਰਦੇ ਹਾਂ ਕਿ ਸਰਕਾਰਾਂ ਦੀ ਬੜੀ ਵੱਡੀ ਅਣਗਹਿਲੀ ਆ। ਜੇ ਸਰਕਾਰਾਂ ਪਹਿਲਾਂ ਹੀ ਇਸ ਗੱਲ ਵੱਲ ਧਿਆਨ ਦਿੰਦੀਆਂ ਤੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਸੀਗਾ ਹੋ ਸਕਦਾ। ਜਿਸ ਤਰ੍ਹਾਂ ਅੱਜ ਫਲੱਡ ਗੇਟ ਜਿਹੜੇ ਆ ਇੱਕਦਮ ਸਾਡੇ ਸਾਰੇ ਖੋਲ੍ਹ ਦਿੱਤੇ ਜਾਂਦੇ ਰਹੇ ਆ, ਇਹ ਖੋਲ੍ਹਣੇ ਨਹੀਂ ਚਾਹੀਦੇ ਸੀਗੇ। ਲੋਕਾਂ ਨੂੰ ਪਹਿਲਾਂ ਵਾਰਨਿੰਗ ਦੇ ਕੇ ਇੱਕ ਇੱਕ ਦੋ ਦੋ ਕਰਕੇ ਖੋਲ੍ਹਣੇ ਚਾਹੀਦੇ ਸੀਗੇ ਕਿ ਪਹਿਲਾਂ ਜਿਸ ਤਰ੍ਹਾਂ ਇਹਨਾਂ ਨੇ ਦੂਸਰੇ ਪਾਸੇ ਨੂੰ ਹੜ੍ਹ ਕੱਢਿਆ ਸੀਗਾ, ਫਲੱਡ ਦੂਜੇ ਪਾਸੇ ਆਇਆ, ਇੱਧਰ ਦੇ ਪਾਸੇ ਆਇਆ, ਇਹ ਬਹੁਤ ਹੀ ਮੈਂ ਕਹਿੰਦਾ ਹੁਣ ਲੜਾਈ ਵਾਲੀ ਗੱਲ ਆ। ਤੇ ਸਾਡੀ ਜਿਹੜੀ ਜਥੇਬੰਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਆ, ਅਸੀਂ ਬਿਲਕੁਲ ਇਸ ਗੱਲ ਲਈ ਕਿ ਲੋਕਾਂ ਦੇ ਨਾਲ ਆ ਕਿ ਸਾਨੂੰ ਜਿਹੜਾ ਆ ਇੱਥੇ ਸ਼ਾਂਤੀਪੂਰਵਕ ਜਿਹੜਾ ਆ ਮਾਹੌਲ ਨੂੰ ਸ਼ਾਂਤ ਰੱਖ ਕੇ ਜਿਹੜਾ ਆ ਇਹ ਇਸ ਲੜਾਈ ਦੇ ਵਿੱਚ ਸਾਨੂੰ ਅੱਗੇ ਆਉਣਾ ਚਾਹੀਦਾ ਹੈ।
ਸਰਕਾਰ ਦੇ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ, ਮੈਂ ਸਰਕਾਰ ਦੇ ਪ੍ਰਬੰਧਾਂ ਨੂੰ, ਜੇ ਸਰਕਾਰ ਦੇ ਪ੍ਰਬੰਧ ਵਧੀਆ ਹੁੰਦੇ ਤੇ ਇਹੋ ਜਿਹੀ ਗੱਲ ਕਦੀ ਹੋ ਹੀ ਨਹੀਂ ਸੀ ਸਕਦੀ। ਇਹ ਲਗਾਤਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਦੋ ਹਜ਼ਾਰ ਪਹਿਲਾਂ ਉੱਨੀ ਸੌ ਅਠਾਸੀ 'ਚ ਫਲੱਡ ਆਇਆ, ਫਿਰ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ, ਫਿਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਤੋਂ ਫਲੱਡ ਆ ਜਾਣਾ, ਤੇ ਇਹ ਬੜਾ ਇੱਕ ਚਿੰਤਾਜਨਕ ਵਿਸ਼ਾ ਆ। ਸਾਨੂੰ ਸੋਚਣਾ ਪਊਗਾ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਫਲੱਡ ਆ ਰਹੇ ਆ, ਇਹ ਇਹ ਚਿੰਤਾਜਨਕ ਨੇ ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ, ਲਹਿੰਦੇ ਪੰਜਾਬ ਦੀ ਤੇ ਚੜ੍ਹਦੇ ਪੰਜਾਬ ਦੋਨਾਂ ਵਾਸਤੇ ਚਿੰਤਾਜਨਕ ਵਿਸ਼ੇ।
ਪਾਣੀ ਕਦੋਂ ਆ ਰਿਹਾ, ਨੁਕਸਾਨ ਦੋਵਾਂ ਪੰਜਾਬ।
ਬਿਲਕੁਲ, ਪਾਣੀ ਕਦੋਂ ਆ ਰਿਹਾ ਤੇ ਨੁਕਸਾਨ ਜਿਹੜਾ ਦੋਨਾਂ ਪੰਜਾਬਾਂ ਦਾ ਜਿਹੜਾ ਉਹ ਹੋ ਰਿਹਾ ਹੈ।
ਮਤਲਬ ਜ਼ਿਆਦਾ ਆਵਾਜ਼ ਬਾਰਡਰ ਦੇ ਬੈਲਟ ਦੀ ਇਹ ਆ ਰਹੀ ਹੈ ਕਿ ਸਰਕਾਰ ਦੀ ਇਹ ਸ਼ਰਾਰਤ ਵੀ ਗਿਣ ਰਹੇ ਨੇ ਕੁਛ, ਉਹਦੇ ਬਾਰੇ ਤੁਸੀਂ ਕੀ ਕਹੋ?
ਬਿਲਕੁਲ, ਮੈਂ ਪਹਿਲਾਂ ਹੀ ਇਹ ਗੱਲ ਕਹਿ ਚੁੱਕਾ ਹਾਂ ਕਿ ਇਹ ਇੱਕ ਪ੍ਰੀ ਪਲਾਨ ਹੋ ਚੁੱਕਾ ਆ, ਕਿਉਂਕਿ ਵੇਖੋ ਪਿੱਛੇ ਵੀ ਇੱਕ ਸਿਸਟਮ ਬਣ ਚੁੱਕਾ ਆ ਕਿ ਡੁਪਲੀਕੇਟ ਮੀਂਹ ਜਿਹੜੇ ਆ ਵਰ੍ਹਾ ਕੇ ਇੱਕ ਦੇਸ਼ ਦੂਜੇ ਦੇਸ਼ ਦਾ ਨੁਕਸਾਨ ਕਰਦਾ ਆ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਬਹੁਤ ਜ਼ਿਆਦਾ ਧਾਰਮਿਕ ਲੋਕ ਨੇ। ਇਸ ਵਿਪਤਾ ਜਿਹੜੀ ਆ ਇਹ ਹੈਗੀ ਪ੍ਰੀ ਪਲਾਨ ਵਿਪਤਾ ਸਾਡੇ ਉੱਤੇ ਪਾਈ ਵੀ ਗਈ ਆ, ਪਰ ਪਲਾਨ ਜਿਹੜੇ ਅਸੀਂ ਲੋਕ ਆ ਧਾਰਮਿਕ ਹੋਣ ਦੇ ਨਾਤੇ ਇਹਨੂੰ ਇੱਕ ਧਾਰਮਿਕ ਜਿਹੜੀ ਆ ਉਹ ਆਪਾਂ ਵਿਪਤਾ ਸਮਝ ਕੇ ਜਿਹੜਾ ਆਪਣੇ ਆਪ ਨੂੰ ਸਮਝ ਰਹੇ ਆ ਕਿ ਇਹ ਧਾਰਮਿਕ ਵਿਪਤਾ ਆ, ਰੱਬ ਦੀ ਪਾਈ ਹੋਈ ਵਿਪਤਾ ਆ, ਸਾਨੂੰ ਇਹਨਾਂ ਨਾਲ ਨਜਿੱਠਣਾ ਪਊਗਾ। ਮੈਂ ਇੱਥੋਂ ਇਹ ਗੱਲ ਜ਼ਰੂਰ ਕਹੂੰਗਾ ਕਿ ਇਹ ਧਾਰਮਿਕ ਵਿਪਤਾ ਨਹੀਂ ਗੀ, ਰੱਬ ਦੀ ਪਾਈ ਹੋਈ ਵਿਪਤਾ ਨਹੀਂ ਗੀ, ਇਸ ਸਰਕਾਰਾਂ ਦੀਆਂ ਸਹੇੜੀਆਂ, ਹਾਂਜੀ, ਸਿਆਸਤ ਤੋਂ ਪ੍ਰੇਰਿਤ ਜਿਹੜੀ ਆ ਇਹ ਵਿਪਤਾ ਹੈਗੀ।
ਸਿਆਸਤ ਤੋਂ
ਇੱਧਰ ਦੇ ਲੋਕਾਂ ਨੂੰ ਪਹਿਲਾਂ ਕੋਈ ਚਿਰ ਪਹਿਲਾਂ ਹੀ ਜੰਗਬੰਦੀ ਦੀ ਮਾਰ ਝੱਲਣੀ ਪਈ, ਅੱਜ ਪਾਣੀ ਦੀ ਮਾਰ।
ਹੂੰ ਹੂੰ ਪਾਣੀ ਦੀ ਮਾਰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਪਹਿਲਾਂ ਜੰਗਬੰਦੀ ਵਾਸਤੇ ਵੀ ਗੱਲ ਕੀਤੀ ਆ ਕਿ ਜੰਗਬੰਦੀ ਦੀ ਮਾਰ ਝੱਲਣੀ ਪਈ ਆ ਤੇ ਹੁਣ ਇਹ ਪਾਣੀ ਦੀ ਮਾਰ ਝੱਲਣੀ ਪਈ ਆ। ਤੇ ਇਹ ਇੱਕ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਸ਼ਾਇਦ ਇਸ ਤਰ੍ਹਾਂ ਲੱਗ ਰਿਹਾ ਆ ਕਿ ਜਿਸ ਤਰ੍ਹਾਂ ਅਸੀਂ ਕਿਸੇ ਨੂੰ ਖਤਮ ਕਰਨਾ ਹੋਵੇ ਤੇ ਉਹਦੇ ਪਰਿਵਾਰ ਦੇ ਵਿੱਚ ਨਸ਼ਾ ਵਾੜ ਦਿੱਤਾ ਜਾਂਦਾ ਆ, ਫਿਰ ਉਹਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਜਾਂਦਾ ਆ, ਤੇ ਇਹ ਪੰਜਾਬ ਨੂੰ ਆਰਥਿਕ, ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਉੱਤੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ।
ਬਹੁਤ ਧੰਨਵਾਦ।
ਸਾਹਿਬ ਕਹਿੰਦੇ ਨੇ ਮੈਂ ਬੱਕਰੀ ਦਾ ਮੁਆਵਜ਼ਾ ਵੀ ਦਊਂਗਾ, ਕੁਕੜੀ ਦਾ ਕਿਸੇ ਨੂੰ ਮਿਲਿਆ ਵੀ ਹੈ?
ਮੇਰੇ ਕੋਲ ਮੈਂ ਇਸ ਗੱਲ ਦੇ ਨਾਲ ਮੁੱਖ ਮੰਤਰੀ ਸਾਹਿਬ ਦੇ ਇਸ ਮੁਆਵਜ਼ੇ ਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਕੁੱਕੜੀ ਦਾ ਮੁਆਵਜ਼ਾ ਦਿਆਂਗੇ, ਬੱਕਰੀ ਦਾ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਇੱਥੇ ਗਰਾਊਂਡ ਦੇ ਉੱਤੇ ਆ ਕੇ ਵੇਖੋ ਲੋਕਾਂ ਦੇ ਨਾਲ ਕੀ ਹਾਲਾਤ ਆ। ਤੇ ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਇੱਕ ਬੇਨਤੀ ਜਿਹੜੀ ਆ ਉਹ ਮੈਂ ਜ਼ਰੂਰ ਲੋਕਾਂ ਨੂੰ ਕਰਨੀ ਚਾਹੂੰਗਾ ਕਿ ਇੱਥੇ ਬਹੁਤ ਹਾਲਾਤ ਮਾੜੇ ਨੇ ਤੇ ਲੋਕਾਂ ਨੂੰ ਇੱਥੇ ਕੈਂਪ ਦੀ ਲੋੜ ਆ, ਉਹਨਾਂ ਨੂੰ ਰਾਸ਼ਨ ਦੀ ਲੋੜ ਆ। ਉਹ ਜਿਹੜਾ ਆਪਾਂ ਇੱਥੇ ਇੱਕ ਕੈਂਪ ਜਿਹੜਾ ਲਾ ਕੇ ਤੇ ਲੋਕਾਂ ਤੱਕ ਰਾਸ਼ਨ ਜਿਹੜਾ ਆ, ਛੋਟੇ ਛੋਟੇ ਬੱਚੇ ਜਿਹੜੇ ਆ, ਮੈਂ ਵੀਰ ਜੀ ਨੂੰ ਕਹੂੰਗਾ ਕਿ ਤੁਸੀਂ ਵਿਖਾ ਸਕਦੇ ਹੋ ਕਿ ਇੱਥੇ ਬੱਚੇ ਛੋਟੇ ਛੋਟੇ ਜਿਹੜੇ ਆ ਉਹ ਕੁਰਲਾ ਰਹੇ ਨੇ। ਪਾਣੀ ਜਿਹੜਾ ਅੱਠ ਤੋਂ ਦਸ ਦਸ ਫੁੱਟ ਜਿਹੜਾ ਆ ਉਹ ਘਰਾਂ ਦੇ ਵਿੱਚ ਆ ਚੁੱਕਾ ਆ ਤੇ ਸਾਨੂੰ ਇੱਥੇ ਜਿਹੜਾ ਆ ਰਾਸ਼ਨ ਦਾ ਪ੍ਰਬੰਧ ਕਰਨਾ ਚਾਹੀਦਾ, ਇੱਥੇ ਕੈਂਪ ਲਾਉਣਾ ਚਾਹੀਦਾ। ਕੈਂਪ ਲਾ ਕੇ ਅਸੀਂ ਲੋਕਾਂ ਤੱਕ ਜਿਹੜਾ ਆ ਉਹ ਰਾਸ਼ਨ ਪਹੁੰਚਾਈਏ। ਤੇ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਕੈਂਪ ਲਾ ਕੇ ਤੇ ਲੋਕਾਂ ਨੂੰ ਰਾਹਤ ਦਿੱਤੀ ਆ, ਤੇ ਅਸੀਂ ਵੀ ਜਿਹੜੀ ਆ ਬਹੁਤ ਛੇਤੀ ਇੱਥੇ, ਮੈਂ ਇਸ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਅਕਾਲੀ ਦਲ ਵਾਰਿਸ ਪੰਜਾਬ ਦਾ, ਤੇ ਨਾਲ ਮੇਰੇ ਨਾਲ ਫਤਿਹਗੜ੍ਹ ਚੂੜੀਆਂ ਤੋਂ ਭਾਈ ਜੁਗਰਾਜ ਸਿੰਘ ਲਾਲੇ ਨੰਗਲ ਜੀ ਦੀ ਟੀਮ ਵੀ ਸਾਰੀ ਆਈ ਹੋਈ ਆ। ਅਸੀਂ ਸਾਰੇ ਜਿਹੜੇ ਆ ਇੱਥੇ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਬਹੁਤ ਛੇਤੀ ਜਿਹੜਾ ਕਰਕੇ ਲੋਕਾਂ ਨੂੰ ਰੈਸਕਿਊ ਜਿਹੜਾ ਉਹ ਕਰਾਂਗੇ।
ਸੋ ਬਹੁਤ ਧੰਨਵਾਦ ਜੀ ਇਸ ਸਤਿਕਾਰਯੋਗ ਤਲਾਬਪੁਰਾ ਸਾਹਿਬ, ਜਿਨ੍ਹਾਂ ਨੇ ਕਿ ਮੌਕੇ ਦੇ ਹਾਲਾਤਾਂ ਨੂੰ ਵੇਖਦਿਆਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਸੋ ਧੰਨਵਾਦ ਜੀ ਤੁਹਾਡਾ। ਵਾਹਿਗੁਰੂ।
ਠੀਕ ਹੈ, ਧੰਨਵਾਦ।